ਹਾਂਜੀ, ਅੱਜ ਇੱਕ ਕਵਿਤਾ ਹੈ। ਕਵਿਤਾ ਦਾ ਨਾਮ ਹੈ ਆਜ਼ਾਦੀ ਦਾ ਅੰਮ੍ਰਿਤ ਕਾਲ। ਇਹ 75ਵੇਂ ਸਾਲ ਤੋਂ ਲੈ ਕੇ 100 ਸਾਲ ਤੱਕ ਮਨਾਇਆ ਜਾਣਾ ਹੈ। ਅੰਮ੍ਰਿਤ ਕਾਲ ਤੋਂ ਭਾਵ ਹੀ ਇਹ ਹੈ ਵੀ ਕਿਸੇ ਵੀ ਕੰਮ ਨੂੰ ਸ਼ੁਰੂ ਕਰਨ ਤੋਂ ਸਭ ਤੋਂ ਮਹੱਤਵਪੂਰਨ ਸਮਾਂ, ਸਭ ਤੋਂ ਵਧੀਆ ਸਮਾਂ, ਜਿਵੇਂ ਅੰਮ੍ਰਿਤ ਵੇਲਾ ਹੁੰਦਾ, ਐਸੇ ਤਰ੍ਹਾਂ ਅੰਮ੍ਰਿਤ ਕਾਲ ਇਹ ਮਨਾਇਆ ਜਾ ਰਿਹਾ ਹੈ। ਇਹ ਕਿਸ ਤਰ੍ਹਾਂ ਦਾ ਅੰਮ੍ਰਿਤ ਕਾਲ ਹੈ? ਇਹ ਕਿਸ ਤਰ੍ਹਾਂ ਦਾ ਅੰਮ੍ਰਿਤ ਕਾਲ ਹੈ, ਜਿੱਥੇ ਤਰੱਕੀ ਦੇ ਨਾਮ ਤੇ ਹਰ ਪਾਸੇ ਪਾਣੀ ਹੀ ਪਾਣੀ, ਮਲਬਾ ਹੀ ਮਲਬਾ ਹੈ। ਹਰ ਪਾਸੇ ਜ਼ਮੀਨ ਦਾ ਖਿਸਕਣਾ, ਹਰ ਪਾਸੇ ਜ਼ਮੀਨ ਦਾ ਖਿਸਕਣਾ, ਪੁਲਾਂ ਦਾ ਟੁੱਟਣਾ, ਕਰੋੜਾਂ ਰੁਪਏ ਦੀ ਬਰਬਾਦੀ, ਸੜਕਾਂ ਦਾ ਦਰਿਆਵਾਂ ਵਿੱਚ ਬਦਲ ਜਾਣਾ, ਸੜਕਾਂ ਦਾ ਦਰਿਆਵਾਂ ਵਿੱਚ ਬਦਲ ਜਾਣਾ। ਇਹ ਕਿਸ ਤਰ੍ਹਾਂ ਦਾ ਅੰਮ੍ਰਿਤ ਕਾਲ ਹੈ? ਇਹ ਕਿਸ ਤਰ੍ਹਾਂ ਦਾ ਅੰਮ੍ਰਿਤ ਕਾਲ ਹੈ? ਬੱਦਲ ਰੂਪੀ ਉੜਦੇ ਦਰਿਆ ਦਾ ਪਤਾ ਨਹੀਂ, ਬੱਦਲ ਰੂਪੀ ਉੜਦੇ ਦਰਿਆ ਦਾ ਪਤਾ ਨਹੀਂ, ਕਿੰਨਾ ਕੁ ਪਾਣੀ ਧਰਤੀ ਤੇ ਗੇਰ ਦੇਣ, ਸ਼ਹਿਰ ਤੇ ਪਿੰਡਾਂ ਨੂੰ ਮਲਬੇ ਵਿੱਚ ਤਬਦੀਲ ਕਰ ਦੇਣ, ਸ਼ਹਿਰ ਤੇ ਪਿੰਡਾਂ ਨੂੰ ਮਲਬੇ ਵਿੱਚ ਤਬਦੀਲ ਕਰ ਦੇਣ। ਅਸਮਾਨੀ ਬਿਜਲੀ ਦਾ ਗਿਰਨਾ, ਅਸਮਾਨੀ ਬਿਜਲੀ ਦਾ ਗਿਰਨਾ, ਆਦਮੀਆਂ ਜਾਨਵਰਾਂ ਦਾ ਪਲ ਵਿੱਚ ਲਾਸ਼ਾਂ ਵਿੱਚ ਬਦਲ ਜਾਣਾ, ਇਹ ਕਿਸ ਤਰ੍ਹਾਂ ਦਾ ਅੰਮ੍ਰਿਤ ਕਾਲ ਹੈ? ਇਹ ਕਿਸ ਤਰ੍ਹਾਂ ਦਾ ਅੰਮ੍ਰਿਤ ਕਾਲ ਹੈ? ਸਬਰ ਸੰਤੋਖ ਅੱਜ ਖਤਮ ਹੋਇਆ ਮਨੁੱਖ ਕੋਲੋਂ, ਸਬਰ ਸੰਤੋਖ ਅੱਜ ਖਤਮ ਹੋਇਆ ਮਨੁੱਖ ਕੋਲੋਂ। ਉਹ ਆਪਣੇ ਹੀ ਚੱਕਰਵਿਊ ਵਿੱਚ ਫਸਦਾ ਚਲਾ ਗਿਆ, ਉਹ ਆਪਣੇ ਹੀ ਚੱਕਰਵਿਊ ਵਿੱਚ ਫਸਦਾ ਚਲਾ ਗਿਆ। ਕੋਈ ਤਾਂ ਇਸ ਦਾ ਉਪਾਅ ਕਰਨਾ ਪੈਣਾ, ਕੋਈ ਤਾਂ ਇਸ ਦਾ ਉਪਾਅ ਕਰਨਾ ਪੈਣਾ, ਜੇ ਮਨੁੱਖ ਨੂੰ ਆਪਣੇ ਆਪ ਨੂੰ ਅਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਸੰਭਾਲਣਾ ਪੈਣਾ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਉਣਾ ਪੈਣਾ। ਜੋ ਕੁਦਰਤ ਤੋਂ ਮਿਲਿਆ, ਉਸ ਵਿੱਚ ਹੀ ਰਹਿਣਾ ਸਿੱਖੀਏ, ਜੋ ਕੁਦਰਤ ਤੋਂ ਮਿਲਿਆ, ਉਸ ਵਿੱਚ ਹੀ ਰਹਿਣਾ ਸਿੱਖੀਏ। ਕੁਦਰਤ ਨੂੰ ਪਿਆਰ ਕਰੀਏ, ਜੋ ਦਿੱਤਾ ਉਸ ਨੂੰ ਨਾ ਖਰਾਬ ਕਰੀਏ। ਸੱਚ ਵਿੱਚ ਅੰਮ੍ਰਿਤ ਕਾਲ ਬਣਾ ਕੇ ਦਿਖਾਈਏ, ਸੱਚ ਵਿੱਚ, ਸੱਚਮੁੱਚ ਅੰਮ੍ਰਿਤ ਕਾਲ ਬਣਾ ਕੇ ਦਿਖਾਈਏ। Thank you.